ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੀ। 2027 ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੀ ਆਪਣੀ ਕਮਰ ਆ ਉਹ ਕੱਸ ਲਈ ਹੈ, ਯਾਨੀ ਕਿ ਚੋਣ ਪ੍ਰਚਾਰ ਵੀ ਜਿਹੜਾ ਕਿਤੇ ਨਾ ਕਿਤੇ ਆਪਣਾ ਸ਼ੁਰੂ ਆਪਣੇ ਪੱਧਰ ਤੇ ਕਰ ਦਿੱਤਾ ਹੈ। ਆਪਣੇ ਹਲਕਾ ਇੰਚਾਰਜ ਜਿਹੜੇ ਨੇ ਉਹ ਵੱਖ-ਵੱਖ ਹਲਕਿਆਂ ਦੇ ਵਿੱਚ ਲਗਾ ਦਿੱਤੇ ਗਏ ਨੇ। ਕੀ ਲੱਗਦਾ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਸਮਝ ਚੁੱਕਿਆ ਕਿ BJP ਨਾਲ ਜਿਹੜਾ ਅਲਾਇੰਸ ਆ ਉਹ ਨਹੀਂ ਹੋਵੇਗਾ, ਯਾਨੀ ਕਿ ਗੱਠਜੋੜ ਆ ਉਹ ਨਹੀਂ ਹੋਵੇਗਾ? ਜੇਕਰ ਸੰਭਾਵਨਾ ਬਣਦੀ ਹੈ ਕਿ BJP ਨਾਲ ਗੱਠਜੋੜ ਹੁੰਦਾ ਹੈ, ਕਿ ਜਿਹੜੇ ਇਹ ਹਲਕਾ ਇੰਚਾਰਜ ਲਗਾਏ ਗਏ ਨੇ, ਕਿ ਵਾਕਈ ਹਲਕਾ ਇੰਚਾਰਜ ਉਤਾਰ ਦਿੱਤੇ ਜਾਣਗੇ ਜਾਂ ਫਿਰ ਅਕਾਲੀ ਦਲ ਉਸ ਹਲਕੇ ਦੇ ਵਿੱਚ ਕੋਈ BJP ਦੇ ਨਵੇਂ ਜਿਹੜਾ ਹਲਕਾ ਇੰਚਾਰਜ ਲਗਾਏਗਾ? ਇਸ ਤੇ ਪੂਰੀ ਗੱਲਬਾਤ ਕਰਦੇ ਹਾਂ। ਗੱਲਬਾਤ ਕਰਨ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੁਪਾਣਾ ਜੀ, ਬੇਸ਼ੱਕ 2027 ਨੂੰ ਲੈ ਕੇ ਅਜੇ ਸਮਾਂ ਪਿਆ ਹੈ, ਪਰ ਪ੍ਰਚਾਰ ਜਿਹੜਾ ਕਿਤੇ ਨਾ ਕਿਤੇ ਸ਼ੁਰੂ ਹੋ ਚੁੱਕਿਆ ਹੈ, ਕਿਉਂਕਿ ਕਾਂਗਰਸ ਪਾਰਟੀ ਨੇ ਵੀ ਆਪਣਾ ਜਿਹੜਾ ਪ੍ਰਦਰਸ਼ਨ ਸ਼ੁਰੂ ਕਰਤਾ, ਅਕਾਲੀ ਦਲ ਵੀ ਜਿਹੜਾ ਰੋਜ਼ ਆਪਣੀਆਂ ਰੈਲੀਆਂ ਦਾ ਜਿਹੜਾ ਉਹਨਾਂ ਨੇ ਇੱਕ ਸ਼ਡਿਊਲ ਪਾਇਆ, ਉਹ ਵੀ ਕਿਤੇ ਨਾ ਕਿਤੇ ਜਿਹੜਾ ਆਪਾਂ ਕਹਿ ਸਕਦੇ ਸੰਦੇਸ਼ ਆ ਵੀ ਹੁਣ ਜਿਹੜਾ ਤਿਆਰੀ ਖਿੱਚ ਦਿੱਤੀ ਹੈ। ਪਰ ਆਮ ਆਦਮੀ ਪਾਰਟੀ ਆਪਣੇ ਜਿਹੜੇ ਕਾਰਜ ਦੱਸ ਰਹੀ ਹੈ ਵੀ ਅਸੀਂ ਆਹ ਕੀਤੇ ਨੇ, ਵੀ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਮੁੜ ਦੁਬਾਰਾ ਕਰਾਂਗੇ। ਕੀ ਤੁਹਾਨੂੰ ਲੱਗਦਾ ਕਿ ਜਿਹੜੇ ਅਕਾਲੀ ਦਲ ਨੇ ਹਲਕਾ ਇੰਚਾਰਜ ਲਗਾਏ ਨੇ, ਕੀ ਲੱਗਦਾ ਨਹੀਂ ਉਸ ਦਾ ਵਿਰੋਧ ਹੋ ਸਕਦਾ ਜੇਕਰ ਗੱਠਜੋੜ ਹੋਊਗਾ?
ਦੇਖੋ ਅਮਰਜੀਤ, ਗੱਲ ਇਹ ਵੀ ਇਹ ਪਹਿਲੀ ਵਾਰ ਨਹੀਂ ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਹਲਕਾ ਇੰਚਾਰਜ ਲਾਉਣ ਲਈ ਜਾਂ ਆਪਾਂ ਇਹ ਕਹਿ ਦਈਏ ਕਿ ਇਹਨੂੰ ਪਿਛਲੇ ਦਰਵਾਜ਼ੇ ਦੇ ਰਾਹੀਂ ਆਪਣੇ ਉਮੀਦਵਾਰ ਸਾਰੀਆਂ ਪਾਰਟੀਆਂ ਤੋਂ ਪਹਿਲਾਂ ਐਲਾਨ ਕੀਤੇ ਹੋਣ। ਇਸ ਤੋਂ ਪਹਿਲਾਂ ਵੀ ਜਦੋਂ ਚੋਣਾਂ ਹੁੰਦੀਆਂ ਆਈਆਂ ਨੇ, ਸਭ ਤੋਂ ਪਹਿਲਾਂ ਅਕਾਲੀ ਦਲ ਹੀ ਆਪਣੇ ਉਮੀਦਵਾਰ ਚੋਣ ਮੈਦਾਨ 'ਚ ਉਤਾਰਦਾ ਹੈ। ਹੋ ਸਕਦਾ ਕਿ ਕਈ ਵਾਰ ਕੋਈ ਜਿਮਨੀ ਚੋਣ ਆ ਗਈ ਜਾਂ ਮੰਨ ਲਓ ਜ਼ਿਆਦਾਤਰ ਉਮੀਦਵਾਰ ਜਿਹੜੇ ਰਹਿ ਜਾਂਦੇ ਨੇ ਤਾਂ ਬਾਅਦ 'ਚ ਨਹੀਂ, ਅਦਰਵਾਈਜ਼ ਅਕਾਲੀ ਦਲ ਹੀ ਪਹਿਲ ਕਰਦਾ। ਉਸ ਦਾ ਇੱਕ ਜਿਹੜਾ ਵੱਡਾ ਕਾਰਨ ਇਹ ਹੈ ਕਿ ਜਿਹੜੀਆਂ ਦੂਜੀਆਂ ਪਾਰਟੀਆਂ ਨੇ ਉਹਨਾਂ ਦੀ ਹਾਈ ਕਮਾਂਡ ਦਿੱਲੀ ਬੈਠੀ ਹੈ। ਨੈਸ਼ਨਲ ਪਾਰਟੀਆਂ ਨੇ, ਚਾਹੇ ਉਹ BJP ਹੈ, ਚਾਹੇ ਉਹ ਕਾਂਗਰਸ ਪਾਰਟੀ ਹੈ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਉਹਨਾਂ ਨੇ ਪਹਿਲਾਂ ਪੰਜਾਬ ਤੋਂ ਫੀਡਬੈਕ ਲੈਣੀ ਹੁੰਦੀ ਹੈ, ਉਸ ਤੋਂ ਬਾਅਦ ਉਹਨਾਂ ਨੇ ਆਪਣੀਆਂ ਅੰਦਰੂਨੀ ਰਿਪੋਰਟਾਂ ਲੈਣੀਆਂ, ਫਿਰ ਉਹ ਅਪਲਾਈ ਕਰਦੇ ਆ ਵੀ ਤੁਸੀਂ ਕਿਹਨੇ ਕਿਹਨੇ ਟਿਕਟ ਲੈਣੀ ਆ, ਕੌਣ ਕੌਣ ਚਾਹਵਾਨ ਆ, ਕਿਹਨੇ ਕਿਹਨੇ ਕੰਮ ਕੀਤਾ। ਇੱਕ ਇੱਕ ਹਲਕੇ ਤੋਂ ਦੋ ਦੋ, ਤਿੰਨ ਤਿੰਨ, ਚਾਰ ਚਾਰ ਕੈਂਡੀਡੇਟ ਹੁੰਦੇ ਆ। ਫਿਰ ਉਹਦੀ ਸਕਰੀਨਿੰਗ ਹੁੰਦੀ ਹੈ। ਸਕਰੀਨਿੰਗ ਤੋਂ ਬਾਅਦ ਫਿਰ ਉਹਦੇ ਜਿਹੜੇ ਇੱਥੋਂ ਦੇ ਪ੍ਰਧਾਨ ਆ, ਫਿਰ ਉਹਨੂੰ ਪੁੱਛਿਆ ਜਾਂਦਾ, ਫਿਰ ਜਿਹੜਾ ਪੰਜਾਬ ਪ੍ਰਧਾਨ ਆ, ਫਿਰ ਉਹਦੀ ਫਿਰ ਉੱਥੇ ਲੌਬਿੰਗ ਸ਼ੁਰੂ ਹੋ ਜਾਂਦੀ ਹੈ ਵੀ ਇਹ ਫਲਾਂ ਲੀਡਰ ਦਾ ਜਿਹੜਾ ਹੈਗਾ ਬੰਦਾ ਜੀ, ਫਿਰ ਇਹ ਪ੍ਰਧਾਨ ਦੇ ਕੋਟੇ 'ਚ ਆ ਜੀ, ਇਹ ਫਲਾਂ ਬੰਦੇ ਦੇ ਕੋਟੇ 'ਚ ਆ, ਇਹ ਨੈਸ਼ਨਲ ਲੀਡਰ ਦੇ, ਮਤਲਬ ਇਦਾਂ ਦਾ ਜਿਹੜਾ ਹੈਗਾ ਸਿਲਸਿਲੇ ਜਿਹੜੇ ਸ਼ੁਰੂ ਹੋ ਜਾਂਦੇ ਆ।
ਫਿਰ ਜਾ ਕੇ ਕਿਤੇ ਕਸ਼ਮਕਸ਼ ਤੋਂ ਬਾਅਦ ਹੀ ਲਿਸਟ ਜਿਹੜੀ ਰਿਲੀਜ਼ ਹੁੰਦੀ ਹੈ। ਪਰ ਜਿਹੜੀ ਅਕਾਲੀ ਦਲ ਹੈ, ਅਕਾਲੀ ਦਲ ਦੀ ਹਾਈ ਕਮਾਂਡ ਪੰਜਾਬ 'ਚ ਹੈ, ਸੁਖਬੀਰ ਬਾਦਲ ਆਲ ਇਨ ਆਲ ਹੈ ਜਾਂ ਉਹਦੇ ਨਾਲ ਇੱਕ ਦੋ ਜਿਹੜੇ ਲੀਡਰ ਹੋਰ ਹੈ। ਠੀਕ ਹੈ, ਤਾਂ ਇੱਥੇ ਕੋਈ ਪੁੱਛਗਿੱਛ ਨਹੀਂ। ਕਿਉਂ? ਕਿਉਂਕਿ ਸੁਖਬੀਰ ਬਾਦਲ ਅਕਸਰ ਆਪਾਂ ਦੇਖਦੇ ਹਾਂ ਕਿ ਉਹ ਲੀਡਰ ਸੁਖਬੀਰ ਬਾਦਲ ਦੇ ਆਲੇ ਦੁਆਲੇ ਹੁੰਦੇ ਆ।
ਹਾਂ ਬਿਲਕੁਲ।
ਠੀਕ ਹੈ, ਹੁਣ ਮੰਨ ਲਓ ਜੇ ਕਾਂਗਰਸ ਪਾਰਟੀ ਹੈ, ਕਾਂਗਰਸ ਪਾਰਟੀ ਦੇ ਜਿਹੜੇ ਸੁਪਰੀਮੋ, ਉਹਦੇ 'ਚ ਚਾਹੇ ਸੋਨੀਆ ਗਾਂਧੀ ਲਾ ਲਓ, ਚਾਹੇ ਰਾਹੁਲ ਗਾਂਧੀ ਲਾ ਲਓ ਤੇ ਚਾਹੇ ਇੱਕ ਦੋ ਹੋਰ ਲੀਡਰ ਹੈ, ਤਾਂ ਉਹ ਜਿਹੜਾ ਸਥਾਨਕ ਜਿਹੜਾ ਚਾਹਵਾਨ ਆ ਟਿਕਟ ਲੜਨ ਦਾ, ਹਰ ਇੱਕ ਚਾਹਵਾਨ ਵਿਅਕਤੀ ਇਹਨਾਂ ਕਾਂਗਰਸ ਸੁਪਰੀਮੋ ਦੇ ਆਲੇ ਦੁਆਲੇ ਨਹੀਂ ਜਾ ਸਕਦਾ, ਉਹਨੂੰ ਬਾਈ ਫੇਸ ਨਹੀਂ ਪਛਾਣ ਸਕਦਾ ਕੌਣ ਆ ਜਾਂ ਨਹੀਂ ਕੌਣ। ਤਾਂ ਸੁਖਬੀਰ ਬਾਦਲ ਕੀ ਹੈ ਕਿ ਜਦੋਂ ਉਸ ਹਲਕੇ ਦੀ ਰੈਲੀ ਹੈ, ਉਸ ਹਲਕੇ ਦਾ ਪ੍ਰੋਗਰਾਮ ਹੈ, ਤਾਂ ਉਹਨਾਂ ਨੇ ਉੱਥੇ ਹੀ ਹੋਣਾ। ਤੇ ਇਸ ਕਰਕੇ ਸੁਖਬੀਰ ਬਾਦਲ ਨੂੰ ਬੜਾ ਨਿੱਜੀ ਤੌਰ ਤੇ ਪਤਾ ਵੀ ਇਹਨੇ ਆਪਣੇ ਹਲਕੇ 'ਚ ਕੰਮ ਕਿੰਨਾ ਕੀਤਾ, ਤਾਂ ਉਹਨੂੰ ਤਾਂ ਪੁੱਛਣ ਦੀ ਜ਼ਰੂਰਤ ਨਹੀਂ ਹੈ। ਤਾਂ ਇਸੇ ਕਰਕੇ ਜਿਹੜੇ ਉਹਨਾਂ ਨੇ ਹਲਕਾ ਇੰਚਾਰਜ ਆ, ਕੋਈ ਪੁੱਛਣ ਦੀ, ਕੋਈ ਉਹਦੀ ਫੀਡਬੈਕ ਲੈਣ ਦੀ ਜ਼ਰੂਰਤ ਨਹੀਂ। ਤਾਂ ਸੁਖਬੀਰ ਬਾਦਲ ਨੇ ਤਾਂ ਸਿਰਫ ਸਟੇਜ ਤੋਂ ਐਲਾਨ ਕਰਨਾ ਹੁੰਦਾ। ਜਦੋਂ ਦੇਖਿਆ ਵੀ ਇਹ ਬੰਦਾ ਬੜਾ ਵਧੀਆ ਕੰਮ ਕਰ ਰਿਹਾ, ਜਦੋਂ ਰੈਲੀ ਹੈ ਜਾਂ ਜਦੋਂ ਕੋਈ ਇੱਕ ਆਪਾਂ ਪੰਜਾਬੀ 'ਚ ਕਹਿ ਦਿੰਦੇ ਆ ਵੀ ਫਲਾਂ ਲੀਡਰ ਉੱਥੇ ਕੰਮ ਹੈ, ਉਹ ਕਹਿੰਦਾ ਵੰਗਾਰ ਉਹਨੂੰ ਪਾ ਦਿਓ। ਇੱਕ ਉਹ ਵੰਗਾਰ ਟਾਈਪ ਵੀ ਹੁੰਦਾ ਵੀ ਹੁਣ ਤੱਕ ਪਾਰਟੀ ਦੇ ਵੰਗਾਰਾ ਹੀ ਝੱਲਦਾ ਰਿਹਾ, ਲੀਡਰਾਂ ਦੀਆਂ ਵੰਗਾਰਾਂ ਹੀ ਝੱਲਦਾ ਰਿਹਾ, ਤਾਂ ਇਸ ਕਰਕੇ ਆਪਾਂ ਐਤਕੀ ਟਿਕਟ ਵੀ ਇਹਨੂੰ ਦੇਣੀ ਆ, ਤਾਂ ਉਹਨੇ ਸਟੇਜ ਤੋਂ ਐਲਾਨ ਕਰ ਦੇਣਾ। ਤਾਂ ਇਸ ਕਰਕੇ ਅਕਾਲੀ ਦਲ ਸਭ ਤੋਂ ਪਹਿਲਾਂ ਜਿਹੜੇ ਉਮੀਦਵਾਰਾਂ ਦਾ ਜਾਂ ਹਲਕਾ ਇੰਚਾਰਜਾਂ ਦਾ ਐਲਾਨ ਕਰਦਾ, ਉਹਦਾ ਸਭ ਤੋਂ ਵੱਡਾ ਕਾਰਨ ਇਹ ਹੈ। ਹੁਣ ਤੱਕ ਪੰਜਾਬ ਦੇ ਵਿੱਚ ਅੱਧੀ ਦਰਜਨ ਦੇ ਕਰੀਬ ਜਿਹੜੇ ਹਲਕਾ ਇੰਚਾਰਜ ਹੈ, ਉਹ ਸੁਖਬੀਰ ਬਾਦਲ ਨੇ ਐਲਾਨ ਦਿੱਤੇ ਆ। ਉਹਦੇ 'ਚ ਅੱਜ ਜਿਹੜੇ ਦੋ ਹਲਕਾ ਇੰਚਾਰਜ ਐਲਾਨੇ ਆ, ਮਹਿੰਦਰ ਸਿੰਘ ਕੇਪੀ, ਉਹ ਜ਼ਿਲ੍ਹਾ ਜਲੰਧਰ ਦੇ ਕਰਤਾਰਪੁਰ ਵਿਧਾਨ ਸਭਾ ਹਲਕਾ ਤੋਂ ਐਲਾਨਿਆ। ਤਾਂ ਇਸੇ ਤਰ੍ਹਾਂ ਸੁਖਦੀਪ ਸਿੰਘ ਹੈ, ਉਹਨਾਂ ਨੂੰ ਨਵਾਂ ਸ਼ਹਿਰ ਤੋਂ, ਜਦੋਂ ਕਿ ਇਸ ਤੋਂ ਪਹਿਲਾਂ ਡਾਕਟਰ ਦਲਜੀਤ ਸਿੰਘ ਗੁਰੂ ਭੁੱਚੋ ਮੰਡੀ ਬਠਿੰਡਾ ਜ਼ਿਲ੍ਹਾ ਤੋਂ ਉਹਨੂੰ ਐਲਾਨਿਆ ਹੋਇਆ ਸੀਗਾ, ਤੇ ਬਲਜੀਤ ਸਿੰਘ ਭੁੱਟਾ ਨੂੰ ਫਤਿਹਗੜ੍ਹ ਸਾਹਿਬ ਤੋਂ ਜਿਹੜਾ ਹਲਕਾ ਇੰਚਾਰਜ ਐਲਾਨਿਆ। ਤਾਂ ਇਸੇ ਤਰ੍ਹਾਂ ਸਰਬਜੀਤ ਸਿੰਘ ਝਿੰਜਰ, ਉਹਨੂੰ ਘਨੌਰ ਤੋਂ, ਜਦੋਂ ਆਏ ਸੀ ਉਹ ਰੈਲੀ ਤੇ ਉਦੋਂ ਐਲਾਨ ਕਰ ਗਏ ਸੀ ਉਹਨਾਂ ਦਾ। ਤਾਂ ਇਸੇ ਤਰ੍ਹਾਂ ਵੀ ਆਪਾਂ ਦੇਖਦੇ ਹਾਂ ਕਿ ਜਦੋਂ ਜਾਂਦੇ ਨੇ ਤਾਂ ਉੱਥੇ ਉਹਨਾਂ ਨੇ ਕਹਿਣਾ ਹੁੰਦਾ ਵੀ ਇਹ ਆਪਣਾ ਹਲਕਾ ਇੰਚਾਰਜ ਹੈ, ਤਾਂ ਉਹਨੂੰ ਸਿੱਧੇ ਤੌਰ ਤੇ ਉਹਨੂੰ ਮੰਨਿਆ ਜਾਂਦਾ ਵੀ ਇਹ ਚੋਣ ਲੜੇਗਾ ਤੇ ਇਹ ਉਮੀਦਵਾਰ ਆ।
ਚੋਣ ਲੜੇਗਾ,
ਹੁਣ ਆਮ ਆਦਮੀ ਪਾਰਟੀ ਨੇ ਹੁਣ ਤੱਕ ਸਿਰਫ ਇੱਕ ਐਲਾਨ ਕੀਤਾ ਮਜੀਠਾ ਹਲਕੇ ਤੋਂ, ਜਿਹੜੇ ਉੱਥੋਂ ਤਲਵੀਰ ਸਿੰਘ ਗਿੱਲ ਹੈ, ਬਿਲਕੁਲ ਬਿਲਕੁਲ, ਜਿਹੜੇ ਮਜੀਠੀਆ ਦੇ ਪਹਿਲਾਂ ਬੜੇ ਕਰੀਬੀ ਹੁੰਦੇ ਸੀ, ਉਹਨੂੰ ਉੱਥੋਂ ਸਿਰਫ ਐਲਾਨ ਕੀਤਾ, ਪਰ ਰਿਟਨ 'ਚ ਕੁਝ ਨਹੀਂ ਗਾ ਅਜੇ ਤੱਕ।
ਜਿਹੜੇ ਮਜੀਠੀਆ ਦਾ ਪੀਏ।
ਤਾਂ ਸਿਰਫ ਉਹਨੂੰ ਹਲਕਾ ਇੰਚਾਰਜ ਤਾਂ ਬਹੁਤ ਲਾਏ ਹੋਏ ਆ, ਹਲਕਾ ਇੰਚਾਰਜ ਸਨੌਰ ਵੀ ਲਾਇਆ ਹੋਇਆ, ਹੋਰ ਕਈ ਜਗ੍ਹਾ ਹਲਕਾ ਇੰਚਾਰਜ ਲਾਏ ਹੋਏ ਆ ਪੰਜਾਬ ਦੇ ਵਿੱਚ। ਤਾਂ ਇਹਨਾਂ ਨੂੰ ਤਾਂ ਕਿਹਾ ਵੀ ਸ਼ਾਇਦ ਚੋਣ ਵੀ ਇਹੀ ਤਲਵੀਰ ਗਿੱਲ ਲੜਨਗੇ। ਹੁਣ ਤੁਸੀਂ ਇੱਕ ਤੁਹਾਡਾ ਸਵਾਲ ਸੀ ਵੀ ਬੀਜੇਪੀ ਨਾਲ ਕਿਵੇਂ ਹੋਏਗਾ, ਵੀ ਜੇ ਮੰਨ ਲਓ ਬੀਜੇਪੀ ਨਾਲ ਗੱਠਜੋੜ ਹੋਊਗਾ ਜਾਂ ਅਕਾਲੀ ਦਲ ਸਮਝ ਚੁੱਕਿਆ। ਦੇਖੋ, ਅਕਾਲੀ ਬੀਜੇਪੀ ਦੀ ਉਮੀਦ ਆਖਰ ਤੱਕ ਰਹੇਗੀ ਕਿ ਗੱਠਜੋੜ ਹੋ ਜਾਵੇ। ਬੇਸ਼ੱਕ ਪੰਜਾਬ ਦੇ 117 ਹਲਕਿਆਂ ਤੋਂ ਬੀਜੇਪੀ ਐਲਾਨ ਕਰਦੇ ਤੇ 117 ਹਲਕਿਆਂ ਤੋਂ ਅਕਾਲੀ ਦਲ ਐਲਾਨ ਕਰਦੇ, ਪਰ ਉਮੀਦ ਐਂਡ ਤੱਕ, ਜਦੋਂ ਤੱਕ ਕਾਗਜ਼ ਨਹੀਂ ਭਰੇ ਜਾਂਦੇ, ਜਦੋਂ ਤੱਕ ਸਾਰੇ ਉਮੀਦਵਾਰ ਚੋਣ ਮੈਦਾਨ 'ਚ ਨਹੀਂ ਉਤਰ ਜਾਂਦੇ, ਉਦੋਂ ਤੱਕ ਵੀ ਦੋਨਾਂ ਪਾਰਟੀਆਂ ਨੂੰ ਉਮੀਦ ਰਹੇਗੀ ਕਿ ਸਾਡਾ ਗੱਠਜੋੜ ਹੋ ਜੇ।
ਉਦੋਂ ਤੱਕ।
ਹੁਣ ਇਹਨਾਂ ਦਾ ਅਸਰ ਕੀ ਪੈਣਾ ਪੰਜਾਬ ਦੇ ਵਿੱਚ? ਇਸ ਤੋਂ ਪਹਿਲਾਂ ਜਦੋਂ ਗੱਠਜੋੜ ਹੋਇਆ, 23-94 ਦਾ ਜਿਹੜਾ ਇਹਨਾਂ ਦੀ ਰੇਸ਼ੋ ਰਹੀ ਹੈ ਅਕਾਲੀ ਦਲ ਤੇ ਬੀਜੇਪੀ ਦੀ। ਬੀਜੇਪੀ 23 ਵਿਧਾਨ ਸਭਾ ਹਲਕਿਆਂ ਤੋਂ ਚੋਣ ਲੜਦੀ ਰਹੀ ਹੈ ਤੇ ਬਾਕੀ ਅਕਾਲੀ ਦਲ। ਹੁਣ ਇਹ ਦੱਸਿਆ ਜਾਂਦਾ ਹੈ, ਜੋ ਅਜੇ ਤੱਕ ਸਾਹਮਣੇ ਅਧਿਕਾਰਤ ਤਾਂ ਨਹੀਂ ਗੱਲ ਆਈ, ਪਰ ਇਹ ਇੱਕ ਸੋਸ਼ਲ ਮੀਡੀਆ ਤੇ ਹੀ ਹੈ ਜਾਂ ਆਪਾਂ ਲਾਉਂਦੇ ਹਾਂ ਵੀ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਅਕਸਰ ਮਿਲਦੀ ਹੈ ਕਿ ਹੁਣ ਬੀਜੇਪੀ ਕਹਿੰਦੀ ਹੈ ਵੀ ਅਸੀਂ 50% ਲੈਣੀ ਹੈ, ਅਕਾਲੀ ਦਲ ਕਹਿੰਦਾ ਵੀ ਨਹੀਂ, ਥੋੜਾ ਜਿਹਾ ਉੱਪਰ ਆ ਜਾਓ। ਉੱਪਰ ਕਿੰਨਾ ਕੁ ਹੈ? ਕੋਈ ਕਹਿੰਦਾ ਵੀ ਅਕਾਲੀ ਦਲ 35 ਦੇਣ ਲਈ ਤਿਆਰ ਆ, ਕੋਈ ਕਹਿੰਦਾ 30 ਦੇਣ ਲਈ ਤਿਆਰ ਹੈ, ਕੋਈ ਕਹਿੰਦਾ ਬੀਜੇਪੀ 50 ਮੰਗ ਰਹੀ ਹੈ, 50% ਤੋਂ 50 ਤੇ ਆ ਗਈ, ਠੀਕ ਹੈ। ਕੋਈ ਕਹਿੰਦਾ ਵੀ ਇਹ ਸਮਝੌਤਾ 40 35 ਦੇ ਆਸ-ਪਾਸ ਹੋ ਜਾਏਗਾ। ਚਲੋ ਮੰਨ ਲੈਂਦੇ ਆ ਵੀ 40 ਤੇ ਵੀ ਹੋ ਜਾਂਦਾ, ਜੇ ਹੋ ਜਾਂਦਾ ਤਾਂ ਪੰਜਾਬ ਦੇ ਵਿੱਚ ਜੇ 60, 40, 30 ਜੇ ਇੰਨੇ ਹਲਕਾ ਇੰਚਾਰਜ ਅਕਾਲੀ ਦਲ ਐਲਾਨ ਕਰ ਵੀ ਦਿੰਦਾ ਹੈ ਤਾਂ ਕੋਈ ਵੱਡੀ ਗੱਲ ਨਹੀਂ। ਕਿਉਂ? ਕਿਉਂਕਿ ਅਕਾਲੀ ਦਲ ਜਿਹੜਾ ਹੈ, ਦੇਖੋ, ਸੁਖਬੀਰ ਸਿੰਘ ਬਾਦਲ ਇੱਕ ਬੜੇ ਸਿਆਣੇ ਤੇ ਸੁਲਝੇ ਹੋਏ ਲੀਡਰ ਹੈ। ਉਹ ਉੱਥੇ ਉੱਥੇ ਹਲਕਾ ਇੰਚਾਰਜ ਐਲਾਨ ਕਰ ਰਿਹਾ ਜਿੱਥੇ ਜਿੱਥੇ ਉਹਨੂੰ ਪਤਾ ਹੈ ਕਿ ਪਹਿਲਾਂ ਵੀ ਬੀਜੇਪੀ ਨਾਲ ਸਮਝੌਤਾ ਹੁੰਦਿਆਂ ਵੀ ਇੱਥੋਂ ਅਕਾਲੀ ਦਲ ਲੜਦਾ ਰਿਹਾ ਤੇ ਜੇ ਗੱਠਜੋੜ ਹੋ ਗਿਆ ਫਿਰ ਵੀ ਇਹ ਜਿਹੜੀਆਂ ਸੀਟਾਂ ਨੇ ਅਕਾਲੀ ਦਲ ਦੇ ਖੇਮੇ 'ਚ
ਯਾਨੀ ਕਿ ਆਪਾਂ ਸਿੱਧੇ ਤੌਰ ਤੇ ਰੁਪਾਣਾ ਜਾਈਏ, ਉਮੀਦ ਸੁਖਬੀਰ ਸਿੰਘ ਬਾਦਲ ਨੂੰ ਹੈ ਕਿ ਸ਼ਾਇਦ ਬੀਜੇਪੀ ਨਾਲ ਸਮਝੌਤਾ ਹੋ ਜਾਏ, ਕਿਉਂਕਿ ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਿ ਹਲਕਾ ਇੰਚਾਰਜ ਉੱਥੇ ਲਗਾਏ ਜਾ ਰਹੇ ਨੇ ਜਿੱਥੇ ਕਿ ਹਮੇਸ਼ਾ ਅਕਾਲੀ ਦਲ ਜਿਹੜਾ ਹੈ ਚੋਣ ਲੜਦਾ ਰਿਹਾ, ਪਰ ਬੀਜੇਪੀ ਜਿਹੜਾ ਉੱਥੇ ਚੋਣ ਨਹੀਂ ਲੜਦੀ, ਆਪਾਂ ਕਹੀਏ ਸਮਰਥਨ ਦਿੰਦੀ ਸੀ ਉੱਥੇ ਬੀਜੇਪੀ, ਇਹੀ ਹੈ ਨਾ?
ਨਹੀਂ, ਉਹ ਦੇਖੋ, ਗੱਠਜੋੜ ਤਾਂ ਹੈ, ਜਿੱਥੇ ਜਿੱਥੇ ਅਕਾਲੀ ਦਲ ਨੂੰ ਟਿਕਟ ਮਿਲ ਗਈ ਉੱਥੇ ਬੀਜੇਪੀ ਵਾਲੇ ਅਕਾਲੀ ਦਲ ਨਾਲ ਲੜਨਗੇ, ਰਲਣਗੇ, ਤੇ ਜਿੱਥੇ ਬੀਜੇਪੀ ਲੜ ਰਹੀ ਹੈ ਤਾਂ ਉੱਥੇ ਅਕਾਲੀ ਦਲ ਬੀਜੇਪੀ ਨਾਲ ਰਲ ਰਹੀ ਹੈ।
ਪਰ ਪਾਣਾ ਜੀ, ਰੁਪਾਣਾ ਜੀ, ਤੁਹਾਨੂੰ ਲੱਗਦਾ ਵੀ ਜਿਵੇਂ ਤੁਸੀਂ ਕਿਹਾ, ਕਿਉਂਕਿ ਇਸ ਵਾਰ ਜਿਹੜੀ ਸਿਚੁਏਸ਼ਨ ਹੈ ਨਾ ਕੁਝ ਹੋਰ ਹੀ ਹੈ, ਸਥਿਤੀ ਕੁਝ ਹੋਰ ਹੈ, ਕਿਉਂਕਿ ਪਹਿਲਾ ਸਮਾਂ ਕੁਝ ਹੋਰ ਸੀ ਤੇ ਹੁਣ ਬੀਜੇਪੀ ਕੋਲ ਜਿਹੜਾ ਆਪਾਂ ਕਹਿ ਸਕਦੇ ਹਾਂ ਕੁਝ ਬੰਦੇ ਵੀ ਬਹੁਤ ਜ਼ਿਆਦਾ ਨੇ, ਕੈਪਟਨ ਖੇਮਾ ਵੀ ਕਿਤੇ ਨਾ ਕਿਤੇ ਉਹ ਆ ਗਿਆ, ਤਾਂ ਪੁਰਾਣੇ ਬੀਜੇਪੀ ਦੇ ਲੀਡਰ ਵੀ, ਵਰਕਰ ਵੀ ਸਾਹਿਬਾਨ ਜਿਹੜੇ ਬੈਠੇ ਨੇ, ਜਿਹੜੇ ਸ਼ੁਰੂ ਤੋਂ ਬੀਜੇਪੀ ਦੇ ਨਾਲ ਜੁੜੇ ਹੋਏ ਨੇ, ਕਿ ਤੁਹਾਨੂੰ ਲੱਗਦਾ ਕਿ ਉਹ ਸਥਿਤੀ ਦੇਖ ਕੇ ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਆਪਸੀ ਜਿਹੜਾ ਕਲੈਸ਼ ਹੈ ਉਹ ਵੱਧਦਾ ਨਜ਼ਰ ਆਊਗਾ ਅਕਾਲੀ ਦਲ ਤੇ ਬੀਜੇਪੀ ਦੇ ਵਿੱਚ?
ਨਹੀਂ, ਦੇਖੋ, ਕਲੈਸ਼ ਤਾਂ ਉਦੋਂ ਤੋਂ ਹੀ ਵੱਧ ਰਿਹਾ ਜਦੋਂ ਤੋਂ ਅਕਾਲੀ ਦਲ ਨੇ ਖੇਤੀ ਕਾਨੂੰਨਾਂ ਨੂੰ ਲੈ ਕੇ ਆਪਣਾ ਸਮਰਥਨ ਵਾਪਸ ਲਿਆ ਸੀ, ਠੀਕ ਹੈ, ਉਦੋਂ ਤੋਂ ਹੀ ਬੀਜੇਪੀ ਦੀ ਜਿਹੜੀ ਹਾਈ ਕਮਾਂਡ ਆ, ਉਹ ਅਕਾਲੀ ਦਲ ਨੂੰ ਬਹੁਤਾ ਜ਼ਿਆਦਾ ਲਾਈਕ ਨਹੀਂ ਕਰਦੀ। ਕਿਉਂ? ਕਿਉਂਕਿ ਇੱਕ ਬੜਾ ਔਖਾ ਸਮਾਂ ਸੀ ਜਦੋਂ ਖੇਤੀ ਕਾਨੂੰਨਾਂ ਨੂੰ ਲੈ ਕੇ ਸੀਗਾ। ਬੇਸ਼ੱਕ ਉਦੋਂ ਵਿਰੋਧ ਪੂਰੇ ਦੇਸ਼ ਵਿੱਚ ਹੋਇਆ, ਪਰ ਅਕਾਲੀ ਦਲ ਨੇ ਸਭ ਤੋਂ ਵੱਧ ਜਿਹੜਾ ਬੀਜੇਪੀ ਨੇ ਜਿਹੜਾ ਸਭ ਤੋਂ ਵੱਧ ਗੁੱਸਾ ਮਨਾਇਆ, ਉਹ ਅਕਾਲੀ ਦਲ ਦਾ ਮਨਾਇਆ ਕਿ ਸਾਨੂੰ ਔਖੇ ਟਾਈਮ ਤੇ ਛੱਡ ਕੇ ਗਏ ਆ। ਜਿਹੜਾ ਰੋਸ ਆ ਦੋਨਾਂ ਧਿਰਾਂ 'ਚ ਹੈ ਤੇ ਬੀਜੇਪੀ 'ਚ ਜ਼ਿਆਦਾ ਹੈ, ਤੇ ਅਕਾਲੀ ਦਲ ਨੂੰ ਵੀ ਹੁਣ ਇਹ ਲੱਗ ਰਿਹਾ ਵੀ ਜੇ ਅਸੀਂ ਹੁਣ ਜ਼ਿਆਦਾ ਨੇੜੇ ਲੱਗਾਂਗੇ, ਜ਼ਿਆਦਾ ਕਹਾਂਗੇ, ਤਾਂ ਫਿਰ ਉਹ ਸੀਟਾਂ ਤੇ ਆ ਕੇ ਰੌਲਾ ਪੈ ਜਾਏਗਾ ਵੀ ਠੀਕ ਹੈ, ਜੇ ਤੁਸੀਂ ਚਾਹੁੰਦੇ ਤਾਂ ਫਿਰ ਅਸੀਂ ਇੰਨੀਆਂ ਲਵਾਂਗੇ, ਉਹ ਫਿਰ ਸੀਟਾਂ ਤੇ ਆ ਕਲੈਸ਼ ਪੈ ਜਾਏਗਾ। ਇਹ ਚੀਜ਼ ਤਾਂ ਹੈ ਕਲੈਸ਼ ਵਾਲੀ ਤਾਂ, ਪਰ ਫਿਰ ਵੀ ਔਰ ਦੂਜੀ ਗੱਲ ਇੱਕ ਇਹ ਵੀ ਹੈ ਕਿ ਅਕਾਲੀ ਦਲ ਨੂੰ ਵੀ ਇਹ ਗੱਲ ਦਾ ਪਤਾ ਹੈ ਕਿ ਜੋ ਪੰਜਾਬ ਦੇ ਹਾਲਾਤ, ਕੋਈ ਪਹਿਲਾਂ ਤਿੰਨ ਕੋਣੀ ਦੋ ਕੋਣੀ ਮੁਕਾਬਲਾ ਹੁੰਦਾ ਸੀ।
ਬਿਲਕੁਲ ਬਿਲਕੁਲ
ਅਕਾਲੀ ਬੀਜੇਪੀ ਇਕੱਠੇ ਤੇ ਕਾਂਗਰਸ ਪਾਰਟੀ ਅਲੱਗ, ਸਿਰਫ ਦੋ ਜਿਹੜੀਆਂ ਧਿਰਾਂ ਦੇ ਵਿੱਚ ਆਹਮੋ ਸਾਹਮਣੇ ਮੁਕਾਬਲਾ ਹੁੰਦਾ ਸੀ।
ਅੱਡ ਹੁੰਦੀ ਹੈ।
ਇਸ ਵਾਰ ਮੁਕਾਬਲਾ ਤਾਂ ਹੁਣ ਤਿੰਨ ਚਾਰ ਕੋਣਾ ਬਣਦਾ ਨਜ਼ਰ ਆ ਰਿਹਾ। ਇੱਕ ਤਾਂ ਜੇ ਦੋਨੋਂ ਇਕੱਠੇ ਹੋ ਜਾਂਦੇ ਆ, ਦੋ ਕਾਂਗਰਸ ਨਾਲ ਦੋ ਕੋਣੀ ਤੇ ਤੀਜਾ ਆਮ ਆਦਮੀ ਪਾਰਟੀ ਆ ਗਈ। ਜੇ ਅਲੱਗ-ਅਲੱਗ ਲੜਦੇ ਆ ਤਾਂ ਫਿਰ ਇਹਨਾਂ ਦੀ ਵੋਟ ਡਿਵਾਈਡ ਹੋ ਜਾਏਗੀ। ਤਾਂ ਉਸ ਕਰਕੇ ਦੋਨਾਂ ਧਿਰਾਂ ਨੂੰ ਇਹ ਗੱਲ ਤਾਂ ਮਹਿਸੂਸ ਹੋ ਰਹੀ ਹੈ ਵੀ ਜੇ ਅਸੀਂ ਅਲੱਗ-ਅਲੱਗ ਚੋਣ ਲੜਾਂਗੇ ਤਾਂ ਨੁਕਸਾਨ ਦੋਨਾਂ ਨੂੰ ਹੋਣਾ, ਜਿਵੇਂ ਪਿਛਲੀਆਂ ਲੋਕ ਸਭਾ ਚੋਣਾਂ 'ਚ ਹੋਇਆ। ਲੋਕ ਸਭਾ ਚੋਣਾਂ ਦੇ ਵਿੱਚ ਕੀ ਕੀ ਹੋਇਆ ਵੀ ਬਹੁਤ ਸਾਰੀਆਂ ਜਿਹੜੀਆਂ ਸੀਟਾਂ ਨੇ ਉਹ ਇਹੋ ਜਿਹੀਆਂ ਹਾਰੀਆਂ ਜਿੱਥੇ ਜੇ ਬੀਜੇਪੀ ਨੂੰ ਕਿੰਨੀਆਂ ਘੱਟ ਪਈਆਂ, ਉਨੀਆਂ ਤੋਂ ਵੱਧ ਸੀਟਾਂ ਅਕਾਲੀ ਦਲ ਦਾ ਕੈਂਡੀਡੇਟ ਲੈ ਗਿਆ। ਜਿੰਨੀਆਂ ਅਕਾਲੀ ਦਲ ਦੇ ਨੂੰ ਤੋਂ ਹਾਰਿਆ, ਉਸ ਤੋਂ ਬਾਅਦ ਬੀਜੇਪੀ ਵਾਲਾ ਲੈ ਗਿਆ। ਤਾਂ ਉਹ ਬਾਅਦ ਦੇ ਵਿੱਚ ਇਹਨਾਂ ਮਹਿਸੂਸ ਕੀਤਾ ਵੀ ਜੇ ਇਕੱਠੇ ਹੁੰਦੇ ਤਾਂ ਆ ਵੀ ਜਿੱਤ ਜਾਂਦੇ, ਆ ਵੀ ਜਿੱਤ ਜਾਂਦੇ, ਉਹ ਵੀ ਜਿੱਤ ਜਾਂਦੇ।
ਤਾਂ
ਤਾਂ ਇਸ ਕਰਕੇ ਉਹ ਚੀਜ਼ ਇਹਨਾਂ ਦੇ ਜ਼ਿਹਨ 'ਚ ਤਾਂ ਹੈ, ਪਰ ਫਿਰ ਵੀ ਬੀਜੇਪੀ ਇੱਕ ਨੈਸ਼ਨਲ ਪਾਰਟੀ ਹੈ।
ਪਰ ਫਿਰ ਗਿਆਨੀ ਹਰਪ੍ਰੀਤ ਸਿੰਘ ਧੜਾ ਕਿੱਥੇ ਜਾਊਗਾ? ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਧੜਾ ਵੀ ਹੈ ਜੇਕਰ।
ਦੇਖੋ, ਗਿਆਨੀ ਹਰਪ੍ਰੀਤ ਸਿੰਘ ਦਾ ਤਾਂ ਇੱਕ ਵੱਖਰਾ ਮੈਟਰ ਆ, ਉਹ ਇੱਕ ਅਲੱਗ ਵਿਸ਼ੇ ਤੇ ਗੱਲ ਕਰਨ ਦੀ ਲੋੜ ਆ ਗਿਆਨੀ ਹਰਪ੍ਰੀਤ ਸਿੰਘ ਵਾਲੇ ਧੜੇ ਦੇ ਮਾਮਲੇ ਦੇ ਉੱਪਰ। ਕਿਉਂ? ਕਿਉਂਕਿ ਉਹਦਾ ਆਪਾਂ ਹਲੇ ਠੀਕ ਹੈ ਧੜਾ ਹੈਗਾ, ਪੰਜਾਬ ਦੇ ਵਿੱਚ ਕੰਮ ਕਰ ਰਿਹਾ, ਪਰ ਅਜੇ ਤੱਕ ਤਾਂ ਉਹਦੇ ਧੜੇ ਦੇ ਬਹੁਤ ਸਾਰੇ ਲੀਡਰਾਂ ਨੂੰ ਇਹ ਵੀ ਨਹੀਂ ਪਤਾ ਕਿ ਅਸੀਂ ਰਹਿਣਾ ਇੱਥੇ ਕਿ ਨਹੀਂ ਰਹਿਣਾ। ਕੋਈ ਬਹੁਤਾ ਜ਼ਿਆਦਾ ਸਿਆਸੀ ਵਜੂਦ ਅਜੇ ਤੱਕ ਕੋਈ ਨਜ਼ਰ ਨਹੀਂ ਆ ਰਿਹਾ ਗਿਆਨੀ ਹਰਪ੍ਰੀਤ ਸਿੰਘ ਦੇ ਧੜੇ ਦਾ। ਕਿਉਂ? ਜਿਵੇਂ ਮੈਂ ਪਹਿਲਾਂ ਕਿਹਾ ਕਿ ਉਹਦੇ ਬਹੁਤ ਗਿਣਤੀ ਲੀਡਰਾਂ ਨੂੰ ਵੀ ਅਜੇ ਇਹ ਹੈ ਕਿ ਅਸੀਂ ਇੱਥੇ ਰਹੀਏ ਕਿ ਨਹੀਂ ਰਹਿਣਾ ਪਾਰਟੀ 'ਚ। ਕਿਉਂ? ਇੱਕ ਪਾਸੇ ਤਾਂ ਜਿਹੜਾ ਬਿਕਰਮ ਮਜੀਠੀਆ ਨੇ ਉਦੋਂ ਕਿਹਾ ਸੀ ਕਿ ਇਕੱਠੇ ਕਰ ਰਹੇ ਹਾਂ, 2 ਦਿਨ ਪਹਿਲਾਂ ਉਹਨੇ ਇੱਕ ਹੋਰ ਬਿਆਨ ਦਿੱਤਾ ਬਿਕਰਮ ਮਜੀਠੀਆ ਨੇ, ਉਹ ਬੜੀ ਲੋਕ ਸਮਝ ਗਏ ਜਿਹੜੇ ਸਮਝਣ ਵਾਲੇ ਸੀਗੇ। ਉਹ ਕਹਿੰਦੇ ਵੀ ਬਿਕਰਮ ਮਜੀਠੀਆ ਨੇ ਕਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਧੜੇ ਦੇ ਵਿੱਚ ਸ਼ਾਮਲ ਉਹ ਲੀਡਰ ਜਿਹੜੇ ਕੇਂਦਰੀ ਮੰਤਰੀ ਰਹਿ ਚੁੱਕੇ ਆ, ਐਮਪੀ ਰਹਿ ਚੁੱਕੇ ਆ, ਕਈ ਕਈ ਵਾਰ ਦੇ ਐਮਐਲਏ ਰਹਿ ਚੁੱਕੇ, ਉਹਨਾਂ ਨਾਲ ਮੇਰੀ ਗੱਲ ਹੋ ਚੁੱਕੀ ਹੈ, ਉਹ ਕਦੇ ਵੀ ਆ ਸਕਦੇ ਆ ਬਿਨਾਂ ਸ਼ਰਤ। ਤਾਂ ਇਹਦਾ ਮਤਲਬ ਇਹ ਕਿ ਜੇ ਉਹ ਉਹਨਾਂ ਤੇ ਗੱਲ ਸੱਚ ਆ ਤਾਂ ਦੋ ਤਿੰਨ ਲੀਡਰ ਇਹੋ ਜਿਹੇ ਹੈਗੇ ਆ ਜਿਹੜੇ ਉਹਨਾਂ ਨੇ ਕਿਹਾ ਵੀ ਐਮਪੀ ਕੇਂਦਰ ਉਹ ਹੈਗੇ ਆ, ਤਾਂ ਜੇ ਉਹਨਾਂ ਲੀਡਰਾਂ ਨੂੰ ਲੈ ਤੇ ਫਿਰ ਰਹਿ ਕੀ ਗਿਆ?
ਆ ਸਕਦੇ ਆ। ਬਿਲਕੁਲ ਬਿਲਕੁਲ।
ਜਦੋਂ ਤੁਸੀਂ ਮੇਨ ਕਰੀਮ ਚੋਂ ਹੀ ਦੋ ਤਿੰਨ ਲੀਡਰ ਲੈ ਜਾਓਗੇ ਤਾਂ ਫਿਰ ਰਹਿ ਕੀ ਗਿਆ ਪਿੱਛੇ?
ਹਾਂ, ਬਿਲਕੁਲ।
ਠੀਕ ਹੈ, ਉਸ ਤੋਂ ਬਾਅਦ ਬੀਬੀ ਜਗੀਰ ਕੌਰ ਸਾਇਲੈਂਟ ਨਜ਼ਰ ਆ ਰਿਹਾ ਕਾਫੀ ਦੇਰ ਤੋਂ, ਤਾਂ ਇਸ ਕਰਕੇ ਉਸ ਧੜੇ ਤੇ ਵੱਖਰੀ ਗੱਲ ਕਰਨ ਦੀ ਜ਼ਰੂਰਤ ਹੈ। ਪਰ ਮੈਂ ਜਿਵੇਂ ਤੁਹਾਨੂੰ ਪਹਿਲਾਂ ਕਿਹਾ ਕਿ ਉਹ ਧੜੇ ਦਾ ਅਜੇ ਬਹੁਤਾ ਸਿਆਸੀ ਵਜੂਦ ਨਜ਼ਰ ਨਹੀਂ ਆ ਰਿਹਾ, ਤਾਂ ਉਹਦੇ ਲੀਡਰਾਂ ਨੂੰ ਵੀ ਲੱਗਦਾ ਕਿ ਸ਼ਾਇਦ ਸਾਡਾ ਇੱਥੇ ਸਿਆਸੀ ਵਜੂਦ ਬਹੁਤਾ ਨਹੀਂ ਹੋਣਾ।
ਠੀਕ ਹੈ ਰੁਪਾਣਾ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਅਸੀਂ ਅੱਜ ਖਾਸ ਤੌਰ ਤੇ ਪ੍ਰੋਗਰਾਮ Bolda Punjab ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕੀਤੀ ਹੈ। ਸੁਖਬੀਰ ਸਿੰਘ ਬਾਦਲ ਨੇ ਜਿਹੜੇ ਹਲਕਾ ਇੰਚਾਰਜ ਜਿਹੜੇ ਨੇ ਲਗਾਏ ਗਏ ਨੇ, ਤਾਂ ਉਸ ਹਲਕਾ ਇੰਚਾਰਜ ਦਾ ਨਾਮ ਦਾ ਜ਼ਿਕਰ ਕੀਤਾ, ਕਿਹੜੇ ਸ਼ਹਿਰ ਤੋਂ ਲਗਾਇਆ ਗਿਆ ਹੈ, ਕਿ ਵਾਕਈ ਸ਼੍ਰੋਮਣੀ ਅਕਾਲੀ ਦਲ ਸਮਝ ਚੁੱਕਿਆ ਕਿ ਹੁਣ BJP ਦੇ ਨਾਲ ਗੱਠਜੋੜ ਨਹੀਂ ਹੋਵੇਗਾ? ਜੇਕਰ ਹੁੰਦਾ ਹੈ, ਕਿ ਇਹ ਹਲਕਾ ਇੰਚਾਰਜ ਨੂੰ ਦੁਬਾਰਾ ਜ਼ਿੰਮੇਵਾਰੀ ਸੌਂਪੀ ਜਾਂਦੀ ਹੈ ਜਾਂ ਫਿਰ ਟਿਕਟ ਦਿੱਤੀ ਜਾਂਦੀ ਹੈ ਜਾਂ ਫਿਰ BJP ਨਾਲ ਕਿਸ ਤਰ੍ਹਾਂ ਦਾ ਸਮਝੌਤਾ ਹੁੰਦਾ, ਉਹ ਮੁੜ ਦੁਬਾਰਾ ਅਸੀਂ ਤੁਹਾਨੂੰ ਪ੍ਰੋਗਰਾਮ Bolda Punjab ਦੇ ਵਿੱਚ ਫਿਰ ਜਿਹੜੀ ਜਾਣਕਾਰੀ ਹੈ ਉਹ ਇਸੇ ਸਮੇਂ ਸਾਂਝੀ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਇਜਾਜ਼ਤ, ਧੰਨਵਾਦ।